ਲੋਹੜੀ ਦੇ ਤਿਉਹਾਰ ਤੇ ਖਜੂਰ ਤਿਆਰ ਕੀਤੀ ਜਾਂਦੀ ਮੈਦਾ ਔਰ ਚੀਨੀ ਦੀ। ਇਹ ਹੱਥ ਵਾਲੀ ਖਜੂਰ ਹੈ।
ਕਦੋਂ ਤੋਂ ਇਹ ਦੁਕਾਨ ਤੁਹਾਡੀ ਇੱਥੇ ਚਲਾ ਰਹੇ ਹੋ ਤੁਸੀਂ?
ਸਰ, 80 ਪਲੱਸ ਜੀ, 80 ਇਅਰਸ। ਸਰ, ਲੋਹੜੀ ਤੋਂ ਕੋਈ 20-25 ਦਿਨ ਪਹਿਲਾਂ ਸਟਾਰਟ ਕੀਤੀ ਜਾਂਦੀ ਹੈ। ਸਿਰਫ ਮੈਦਾ ਔਰ ਚੀਨੀ ਔਰ ਘੀ ਹੈ ਬਸ।
ਤਿਉਹਾਰ ਦੀ ਗੱਲ ਕਰੀਏ, ਜਿਹੜਾ ਕੋਈ ਵੀ ਤਿਉਹਾਰ ਆ, ਉਹ ਮਿਠਾਈ ਤੋਂ ਬਗੈਰ ਪੂਰਾ ਨਹੀਂ ਹੁੰਦਾ। ਔਰ ਲੋਹੜੀ, ਜਿਹੜੀ ਲੋਹੜੀ ਅਖੀਰ ਗਿਣੀ ਗਈ ਹੈ ਮੂੰਗਫਲੀ ਜਾਂ ਗੱਚਕ ਦੇ ਨਾਲ, ਔਰ ਉਹਦੇ ਨਾਲ ਨਾਲ ਜੇ ਮਿਠਾਸ ਦੀ ਗੱਲ ਕਰੀਏ ਤੇ ਮਿਠਾਸ ਦੇ ਵਿੱਚ ਇੱਕ ਖਾਸ ਮਠਿਆਈ ਜਿਹੜੀ ਇਸ ਲੋਹੜੀ ਨੂੰ ਬਣਾਈ ਜਾਂਦੀ ਹੈ, ਉਹ ਹੈ ਖਜੂਰਾਂ। ਔਰ ਖਾਸ ਕਰਕੇ ਤੁਸੀਂ ਦੇਖ ਸਕਦੇ ਹੋ ਕਿਵੇਂ ਤਿਆਰ ਹੋ ਰਹੀਆਂ ਖਜੂਰਾਂ। ਔਰ ਜਿਸ ਜਗ੍ਹਾ ਤੇ ਮੈਂ ਖੜਾ, ਉਹ ਬਟਾਲੇ ਦੀ ਕਰੀਬ 75 ਸਾਲ ਪੁਰਾਣੀ, 80 ਸਾਲ ਪੁਰਾਣੀ ਦੁਕਾਨ ਆ। ਔਰ ਇਸ ਦੁਕਾਨ ਤੇ ਇਹ ਖਜੂਰਾਂ ਤਿਆਰ ਹੋ ਰਹੀਆਂ, ਮਿਠਾਈ ਤਿਆਰ ਹੋ ਰਹੀ ਹੈ ਔਰ ਖਾਸ ਲੋਹੜੀ ਦੀਆਂ ਤਿਆਰੀਆਂ ਹੈ ਔਰ ਲੋਕਾਂ ਦੀ ਵੀ ਡਿਮਾਂਡ ਰਹਿੰਦੀ ਹੈ। ਔਰ ਇਹ ਜੇ ਮਠਿਆਈ ਦੀ ਗੱਲ ਕਰੀਏ ਤਾਂ ਸਾਲ ਦੇ ਵਿੱਚ ਇਹੀ ਦਿਨ ਨੇ ਜਦੋਂ ਇਹ ਤੁਹਾਨੂੰ ਦੁਕਾਨਾਂ ਤੇ ਮਿਲਣਗੀਆਂ, ਮਿਠਾਈਆਂ ਦੀਆਂ ਦੁਕਾਨਾਂ ਤੇ, ਉਹ ਵੀ ਖਾਸ ਖਾਸ ਦੁਕਾਨਾਂ ਜਿਨ੍ਹਾਂ ਕੋਲ ਕਾਰੀਗਰੀ ਹੈ ਇਸ ਮਿਠਾਈ ਨੂੰ ਬਣਾਉਣ ਦੀ, ਕਿਉਂਕਿ ਇਸ ਮਿਠਾਈ ਨੂੰ ਬਣਾਉਣ ਦੀ ਵੀ ਇੱਕ ਵੱਖ ਤਰ੍ਹਾਂ ਦੀ ਕਾਰੀਗਰੀ ਹੈ। ਔਰ ਦੇਖ ਹੀ ਸਕਦੇ ਹੋ ਕਿ ਇਹਦੇ ਲਈ ਜੇ ਬਰਤਨ ਆ ਜਿਹੜੇ ਯੂਜ਼ ਹੋ ਰਹੇ ਆ ਬਣਾਉਣ ਲਈ, ਉਹ ਵੀ ਕੁਝ ਵੱਖਰੇ ਨੇ। ਚਾਹੇ ਇਹ ਮਠਿਆਈ ਦੇਖਣ 'ਚ ਵੱਖਰੀ ਜਿਹੀ ਲੱਗ ਰਹੀ ਹੈ, ਲੇਕਿਨ ਇਹ ਖਾਸੀਅਤ ਹੈ ਲੋਹੜੀ ਦੀ। ਔਰ ਲੋਹੜੀ ਵਾਲੇ ਦਿਨ ਜਦੋਂ ਲੋਹੜੀ ਵੰਡੀ ਜਾਂਦੀ ਹੈ ਜਾਂ ਲੋਹੜੀ ਕਿਸੇ ਨੂੰ ਦਿੱਤੀ ਜਾਂਦੀ ਹੈ, ਤਾਂ ਉਹਦੇ ਵਿੱਚ ਇਹ ਮੁੱਖ ਤੌਰ ਤੇ ਸ਼ਾਮਲ ਰਹਿੰਦੀ ਹੈ ਮਠਿਆਈ। ਭਾਜੀ, ਤੁਸੀਂ ਦੱਸ ਦਿਓ ਇਹ, ਪਹਿਲੇ ਆਪਣਾ ਨਾਮ ਦੱਸ ਦਿਓ।
ਰਾਜਨ। ਰਾਜਨ ਜੀ।
ਹਾਂਜੀ ਰਾਜਨ ਜੀ, ਇਹ ਕੀ ਖਾਸ ਮਠਿਆਈ ਹੈ, ਇਹਦੇ ਬਾਰੇ ਇਹਦਾ ਪਹਿਲੇ ਇਹ ਦੱਸੋ, ਇਹਦਾ ਕੀ ਖਾਸੀਅਤ ਕੀ ਹੈ ਇਸ ਮਠਿਆਈ ਦੀ?
ਸਰ, ਇਹ ਲੋਹੜੀ ਦੇ ਤਿਉਹਾਰ ਤੇ ਖਜੂਰ ਤਿਆਰ ਕੀਤੀ ਜਾਂਦੀ ਮੈਦਾ ਔਰ ਚੀਨੀ ਦੀ। ਇਹ ਹੱਥ ਵਾਲੀ ਖਜੂਰ ਹੈ, ਜੋ ਕਿ ਸੱਚੇ ਵਾਲੀ ਨਹੀਂ ਹੈ, ਪੁਰਾਣੀ ਤਕਨੀਕ ਹੈ ਇਹ। ਉਸ ਕਰਕੇ ਕੰਘੀ ਦੇ ਨਾਲ ਇਹ ਤਿਆਰ ਕੀਤੀ ਜਾਂਦੀ ਹੈ।
ਕਦੋਂ ਤੋਂ ਇਹ ਦੁਕਾਨ ਤੁਹਾਡੀ ਇੱਥੇ ਚਲਾ ਰਹੇ ਹੋ ਤੁਸੀਂ?
ਸਰ, 80 ਪਲੱਸ ਜੀ, 80 ਇਅਰਸ।
80 ਇਅਰਸ। ਹਾਂਜੀ। ਤੇ ਫਿਰ ਤੇ ਹੁਣ ਜਨਰੇਸ਼ਨਸ ਟੂ ਜਨਰੇਸ਼ਨਸ ਚੱਲਦੀਆਂ ਹੋਣਗੀਆਂ।
ਲੇਕਿਨ ਇਹ ਤਕਨੀਕ ਪੁਰਾਣੀ ਚਲਾ ਰਹੇ ਹਾਂ ਜੀ।
ਹੁਣ ਤੁਸੀਂ ਤੀਸਰੀ ਚੌਥੀ ਜਨਰੇਸ਼ਨ ਤੋਂ?
ਤੀਸਰੀ ਪੀੜ੍ਹੀ ਜੀ।
ਤੀਸਰੀ ਪੀੜ੍ਹੀ ਹੈ। ਤੇ ਇਹ ਖਾਸ ਤੌਰ ਤੇ ਲੋਹੜੀ ਵਾਲੇ ਦਿਨ ਹੀ ਬਣਦੀ ਜਾਂ ਅੱਗੇ ਪਿੱਛੇ ਵੀ?
ਨਹੀਂ ਸਰ, ਲੋਹੜੀ ਤੋਂ ਕੋਈ 20-25 ਦਿਨ ਪਹਿਲਾਂ ਸਟਾਰਟ ਕੀਤੀ ਜਾਂਦੀ ਹੈ।
ਕੋਈ ਖਾਸ ਆਰਡਰਸ ਰਹਿੰਦੇ ਨੇ ਇਹਦੇ ਲੋਕਾਂ ਦੇ?
ਆਰਡਰ ਵੀ ਚੱਲਦੇ ਰਹਿੰਦੇ ਨੇ ਜੀ ਇਹਦੇ ਲੋਹੜੀ ਦੇ ਉੱਪਰ, ਔਰ ਰਿਟੇਲ ਦੇ ਵਿੱਚ ਵੀ ਨਾਲ ਵਿਕਦੀ ਹੈ।
ਇਹਦੀ ਜੇ ਮਠਿਆਈ ਦੀ ਗੱਲ ਕਰੀਏ ਤੇ ਇਹਦੇ ਵਿੱਚ ਇੰਗਰੀਡੀਐਂਟਸ ਜਿੱਦਾਂ ਕਹਿ ਲਈਏ ਸਮੱਗਰੀ ਕੀ ਕੀ ਪੈਂਦੀ ਹੈ, ਕਿਹੜਾ ਕਿਹੜਾ ਸਮਾਨ?
ਸਿਰਫ ਮੈਦਾ ਔਰ ਚੀਨੀ ਔਰ ਘੀ ਹੈ ਬਸ।
ਤੇ ਇਹਨੂੰ ਬਣਾਉਣ ਦਾ ਕੀ ਤਰੀਕਾ ਢੰਗ?
ਬਣਾਉਣ ਦਾ ਤਰੀਕਾ ਸਰ, ਇਹ ਮਿੱਠੇ ਮਿੱਠੇ ਸੇਕੇ ਤੇ ਬਣਦੀ ਜੇ, ਪੱਕਦੀ ਜੇ, ਟਾਈਮ ਲੈਂਦੀ ਹੈ।
ਜਿੰਨਾ ਇਹ ਟਾਈਮ ਲੈਂਦੀ ਹੈ, ਉਨੀ ਮਿਠਾਸ ਵੀ ਦਿੰਦੀ ਹੈ ਫਿਰ।
ਹਾਂਜੀ, ਮਿਠਾਸ ਵੀ ਆਉਂਦੀ ਜੀ, ਪਰ ਮਿੱਠਾ ਅੱਜ ਤੋਂ ਥੋੜਾ ਹੁਣ ਲਾਈਟ ਕੀਤਾ ਗਿਆ, ਲੋਕ ਮਿੱਠਾ ਘੱਟ ਪਸੰਦ ਕਰਦੇ ਆ।
ਤੇ ਦੂਸਰੀ ਜੇ ਮੈਂ ਗੱਲ ਕਰਾਂ ਇਸ ਮਠਿਆਈ ਦੀ ਖਾਸੀਅਤ, ਤੇ ਕਿਵੇਂ ਦੇ ਆਰਡਰਸ ਰਹਿੰਦੇ ਨੇ? ਲੋਕ ਰੂਟੀਨ 'ਚ ਘਰਾਂ 'ਚ ਵੀ ਲੈ ਕੇ ਜਾਂਦੇ ਜਾਂ ਲੋਹੜੀ ਤੇ ਕਿੱਦਾਂ ਵੰਡੀ ਜਾਂਦੀ ਹੈ?
ਰੂਟੀਨ 'ਚ ਰਿਟੇਲ ਵਾਈਜ਼ ਚੱਲਦੀ ਰਹਿੰਦੀ, ਲੋਹੜੀ ਦੇ ਉੱਤੇ ਇਸ ਨੂੰ ਇਸਤੇਮਾਲ ਕੀਤਾ ਜਾਂਦਾ ਬਹੁਤਾ, ਲੋਹੜੀ ਉੱਤੇ ਚੱਲਦੀ ਹੈ।
ਤੇ ਤੁਹਾਡਾ ਕਿਵੇਂ ਆਰਡਰਸ ਹੁਣ, ਜਿੱਦਾਂ ਤੁਸੀਂ ਕਿਹਾ ਕਿ ਇਹਨੂੰ ਟਾਈਮ ਵੀ ਲੈਂਦੀ ਆ ਤੇ ਬਣਾਉਣ ਲਈ ਕਾਰੀਗਰਾਂ ਦੀ ਵੀ ਖਾਸੀਅਤ ਹੋਏਗੀ, ਕਾਰੀਗਰ ਵੀ ਇਹਦੇ ਲਈ ਖਾਸ ਹੋਣਗੇ।
ਲੇਕਿਨ ਇਹ ਸਟਾਕ 'ਚ ਥੋੜਾ ਰੱਖੀਦਾ ਜੀ, 3-4 ਦਿਨ ਫਿਰ ਮਾਰਨਿੰਗ ਤੋਂ ਲੈ ਕੇ ਰਾਤ ਤੱਕ ਖਜੂਰ ਹੀ ਬਣਨੀ ਹੈ, 10-10 ਘੰਟੇ, 12-12 ਘੰਟੇ ਫੇਰ ਤਿਆਰ ਕੀਤੀ ਜਾਂਦੀ ਹੈ।
ਬਿਲਕੁਲ, ਤੁਸੀਂ ਦੇਖਿਆ ਕਿ 10-10 ਘੰਟੇ, 12-12 ਘੰਟੇ ਖਜੂਰ ਤਿਆਰ ਹੁੰਦੀ ਹੈ, ਕਿਉਂਕਿ ਆਰਡਰਸ ਨੇ ਔਰ ਬਣਾਉਣ ਦਾ ਇੱਕ ਢੰਗ ਵੀ ਵੱਖਰਾ ਹੈ। ਔਰ ਜਦੋਂ ਗੱਲ ਕਰਦੇ ਆ ਮਿਠਾਸ ਦੀ, ਤਾਂ ਕਹਿੰਦੇ ਕਿ ਕੋਈ ਵੀ ਤਿਉਹਾਰ ਜਿਹੜਾ, ਕੋਈ ਵੀ ਖੁਸ਼ੀਆਂ ਦਾ ਮੌਕਾ, ਉਹ ਮਠਿਆਈ ਤੋਂ ਬਗੈਰ ਪੂਰਾ ਨਹੀਂ ਹੁੰਦਾ। ਔਰ ਇਹ ਤੁਸੀਂ ਦੇਖਿਆ ਕਿ ਇਹ ਲੋਹੜੀ ਦੀ ਖਾਸ ਇੱਕ ਮਠਿਆਈ ਹੈ ਜਿਹੜੀ ਸ਼ਗਨ ਵਜੋਂ ਵੀ ਦਿੱਤੀ ਜਾਂਦੀ ਹੈ। ਕੈਮਰਾ ਪਰਸਨ ਵਿੱਕੀ ਦੇ ਨਾਲ ਗੁਰਪ੍ਰੀਤ ਚਾਵਲਾ, ਜਗਬਾਣੀ ਟੀਵੀ ਲਈ ਗੁਰਦਾਸਪੁਰ ਤੋਂ।